ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜਾ ਇਹ ਧਰਨਾ ਲੱਗਿਆ ਹੋਇਆ, ਕਿਸ ਮਕਸਦ ਤੇ ਲੱਗਿਆ ਹੋਇਆ?
ਧਰਨਾ ਲੱਗਿਆ ਹੈ ਜੀ ਐਕਸਪ੍ਰੈਸ ਜਿਹੜੀ ਦਿੱਲੀ ਕਟੜਾ ਐਕਸਪ੍ਰੈਸ ਵੇਅ ਆ, ਉਹਦੇ ਖਿਲਾਫ ਅਸੀਂ ਇੱਥੇ ਲਾਮਬੰਦ ਹੋਏ ਹਾਂ ਜੀ।
ਅੱਛਾ ਜੀ।
ਤੇ ਸਾਡਾ 17 ਤਰੀਕ ਤੋਂ ਆਲਰੇਡੀ ਇਹ ਧਰਨਾ ਰੋਜ਼ ਰੋਜ਼ਾਨਾ ਚੱਲ ਰਿਹਾ।
ਅੱਛਾ ਜੀ, ਇਹ ਧਰਨੇ ਦੇ ਵਿੱਚ ਤੁਸੀਂ ਧਰਨਾ ਐਕਟ ਜਿਹੜਾ ਪਾਸ ਹੋਇਆ, ਰੋਡ ਪਾਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਰੋਡ ਜਿਹੜੇ ਮੋਦੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਨੇ, ਅਸੀਂ ਉਹਦੇ ਖਿਲਾਫ ਜਿੰਨਾ ਚਿਰ ਤੱਕ ਸਾਡੀਆਂ ਕਿਸਾਨ ਜਥੇਬੰਦੀਆਂ ਦਿੱਲੀ ਦੇ ਵਿੱਚ ਆਪਣਾ ਮੰਗਾਂ ਲੈ ਕੇ ਗਈਆਂ ਹੋਈਆਂ ਨੇ, ਜਿੰਨਾ ਚਿਰ ਤੱਕ ਉਹ ਮੋਦੀ ਸਾਡੀਆਂ ਗੱਲਾਂ, ਸਾਡੇ ਕਿਸਾਨਾਂ ਦੇ ਜਿਹੜੇ ਮੁੱਦੇ ਨੇ ਉਹ ਸਾਰੇ ਹੱਲ ਨਹੀਂ ਕਰ ਦਿੰਦਾ, ਓਨਾ ਚਿਰ ਤੱਕ ਅਸੀਂ ਆਪਣੀ ਐਕਸਪ੍ਰੈਸ ਵੇਅ ਦੀ ਗੱਲ ਕੀ ਕਰਦੇ, ਇੱਥੇ ਕਿਸੇ ਨੂੰ ਅਸੀਂ ਆਪਣੀ ਜ਼ਮੀਨ ਦੇ ਵਿੱਚ ਵੜਨ ਨਹੀਂ ਦੇਣਾ।
ਅੱਛਾ ਜੀ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ ਸੈਂਟਰ ਸਰਕਾਰ ਨੂੰ ਇਸ ਅਗੇਂਸਟ?
ਸੈਂਟਰ ਸਰਕਾਰ ਨੂੰ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਾਡੇ ਕਿਸਾਨਾਂ ਦੀਆਂ ਜਿਹੜੇ ਨੇ ਕਾਲੇ ਕਾਨੂੰਨ ਬਣਾਏ, ਉਹਨਾਂ ਨੂੰ ਵਾਪਸ ਲਵੇ ਤੇ ਆਪਣੇ ਜਿਹੜੇ ਕਿਸਾਨ ਨੇ ਸਾਡੇ ਹੱਸਦੇ ਵਸਦੇ ਆਪਣੇ ਘਰ ਨੂੰ ਆ ਜਾਣ। ਠੀਕ ਹੈ ਜੀ।
Subscribe to my channel. And also press